ਖਲੋਇਆ ਤਾਂ ਹੀ, ਖਲੋਇਆ ਯਾਰ, ਖਲੋਇਆ ਯਾਰ, ਤੂੰ ਜੋ ਮਰਜ਼ੀ ਕਰਿਆ ਜਾ ਮਗਰੋਂ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਆ, ਕਿਉਂਕਿ ਆ ਜਿਹੜੇ ਸਰਕਾਰ ਦੇ ਛੱਡੇ ਹੋਏ ਬੰਦੇ ਜਾਂ ਕਿਸੇ ਪੁਲਿਸ ਦੇ ਛੱਡੇ ਹੋਏ ਬੰਦੇ ਆ ਕੀ ਕਰ ਰਹੇ ਆ? ਆ ਗੁਰੂ ਮਹਾਰਾਜ ਦੀ ਬੇਅਦਬੀ ਦੁਪਹਿਰੇ ਆਣ ਕੇ ਬੰਡਾਲਾ ਨਗਰ ਬਾਬਾ ਹਰਨਾਮ ਸਿੰਘ ਜੀ ਦੇ ਦਰਬਾਰ ਦੇ ਵਿੱਚ ਆ ਬੇਅਦਬੀ ਕਰ ਘੱਤੀ ਆ। ਆ ਮੌਕੇ ਤੇ ਫੜਿਆ ਗਿਆ। ਆ ਵੇਖੋ, ਗੁਰੂ ਮਹਾਰਾਜ ਦੇ ਅੰਗ ਪਾੜੇ ਹੋਏ ਆ, ਮੌਕੇ ਤੇ ਫੜਿਆ ਹੋਇਆ ਵਾ। ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਆ, ਆਪੋ ਆਪਣੇ ਨਗਰਾਂ ਦੇ ਵਿੱਚ, ਆਪੋ ਆਪਣੇ ਸਥਾਨਾਂ ਤੇ ਧਿਆਨ ਰੱਖੋ। ਇਹ ਵੋਟਾਂ ਆਈਆਂ ਵਾ, ਇਹਨਾਂ ਲੋਕਾਂ ਨੇ ਇਹ ਕੰਮ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਹੁਣ ਕਰੋ ਜੋ ਕਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਬਹੁਤ ਹੀ ਦੁਖਦਾਈ ਜਿਹੜੀ ਖਬਰ ਪਿੰਡ ਬਡਾਲਾ ਫਿਰੋਜ਼ਪੁਰ ਤੋਂ, ਜਿਹੜੀ ਕਿ ਅੱਜ ਸ਼ਾਮ ਤਕਰੀਬਨ 2:30 ਵਜੇ ਜਿਹੜੀ ਗੁਰਦੁਆਰਾ ਸਾਹਿਬ ਵਿੱਚ ਬੇਅਦਬੀ ਦੀ ਖਬਰ ਆਈ ਆ, ਜਿਸ ਵਿੱਚ ਇੱਕ ਪਿੰਡ ਤੋਂ ਗੁਰਦੁਆਰੇ ਤੋਂ ਥੋੜ੍ਹੀ ਦੂਰ ਜਿਹਦਾ ਘਰ ਸੀਗਾ ਤੇ ਪਰਿਵਾਰ ਵਾਲੇ ਕਹਿ ਰਹੇ ਕਿ ਮੰਦਬੁੱਧੀ ਆ। ਪਰ ਸੰਗਤ ਜੀ, ਹਰੇਕ ਵਾਰੀ ਜਿਹੜਾ ਵੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਦਿੰਦਾ ਤੇ ਬਾਅਦ ਚੋਂ ਪ੍ਰਸ਼ਾਸਨ ਤੇ ਉਹਦੇ ਘਰ ਦੇ ਮੰਦਬੁੱਧੀ ਦੱਸ ਦਿੰਦੇ ਆ। ਅੱਜ ਤੱਕ ਤੁਸੀਂ ਸਾਨੂੰ ਇਹ ਦੱਸੋ ਵੀ ਕਦੀ ਕੋਈ ਥਾਣੇ ਵਿੱਚ ਜਾਂ ਕਿਤੇ ਦੁਕਾਨ ਵਿੱਚ ਲੁੱਟਮਾਰ ਕੀਤੀ ਹੋਵੇ ਜਾਂ ਐਡੇ ਐਡੇ ਜਿਹੜੇ ਖੰਭੇ ਲੱਗੇ ਆ ਬਿਜਲੀ ਦੇ, ਕਦੀ ਮੰਦਬੁੱਧੀ ਨੇ ਉੱਥੇ ਹੱਥ ਲਾਇਆ ਹੋਵੇ। ਸੰਗਤ ਜੀ, ਇਹ ਜਾਣ ਕੇ ਤੱਕ ਕੇ ਜਿਹੜੀ ਪੰਜਾਬ ਦੇ ਵਿੱਚ ਮਹੀਨੇ 'ਚ ਇੱਕ ਇੱਕ ਦੋ ਦੋ ਬੇਅਦਬੀਆਂ ਜਿਹੜੀਆਂ ਹੋ ਰਹੀਆਂ ਹੈ, ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕੀਤਾ ਜਾ ਰਿਹਾ। ਸੋ ਸੰਗਤ ਜੀ, ਇੱਥੇ ਵੀ ਜਿਹੜਾ ਗੁਰਦੁਆਰਾ ਸਾਹਿਬ ਵਿੱਚ ਅੱਜ ਜਿਹੜਾ ਮੰਦਬੁੱਧੀ ਸੀਗਾ, ਕਹਿਣ ਪਿੰਡ ਵਾਲੇ ਮੰਦਬੁੱਧੀ ਕਹਿ ਰਹੇ, ਪਰ ਮੰਦਬੁੱਧੀ ਹੈ ਨਹੀਂ ਸੀ। ਉਸ ਬੰਦੇ ਨੇ ਇਸ ਗੁਰੂ ਘਰ ਵਿੱਚੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲਾਂ ਅੱਗਿਓਂ ਸਿੱਧੇ ਗੁਰੂ ਘਰ ਵਿੱਚ ਜਾਂਦਾ ਆ, ਉੱਥੋਂ ਜਿਹੜਾ ਅੰਗ ਪਾੜ ਕੇ, ਇੱਕ ਅੰਗ ਫਾੜ ਕੇ ਇੱਥੋਂ ਜਦੋਂ ਬਾਹਰ ਦੇਖਦਾ ਆ, ਬਾਹਰ ਜਾਂਦਾ ਆ, ਤੇ ਸੰਗਤ ਜੀ, ਸੇਵਾਦਾਰ ਉਹਨੂੰ ਦੇਖਦੇ ਆ, ਉਹਦੇ ਹੱਥ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਇੱਕ ਫਾੜਿਆ ਹੋਇਆ ਸੀਗਾ। ਤੇ ਜਦੋਂ ਉਹਨੂੰ ਪੁੱਛਿਆ ਗਿਆ ਤੇ ਗ੍ਰੰਥੀ ਸਿੰਘ ਨੇ ਅੰਦਰ ਲੈ ਕੇ ਜਦੋਂ ਦਿਖਾਇਆ ਉਹਨੂੰ ਵੀ ਕੀ ਗੱਲ ਹੋਈ, ਤੂੰ ਅੰਗ ਕਿੱਥੋਂ ਲੈ ਕੇ ਆਇਆ ਮਹਾਰਾਜ ਦਾ, ਤੇ ਮਹਾਰਾਜ ਦੇ ਰੁਮਾਲੇ ਸਾਹਿਬ ਜਿਹੜੇ ਉੱਤੋਂ ਚੱਕੇ ਹੋਏ ਸੀਗੇ, ਤੇ ਉੱਥੇ ਜਦੋਂ ਦੇਖਿਆ ਤੇ ਉਹਦਾ ਅੰਗ ਜਿਹੜਾ ਫਾਟਾ ਪਿਆ ਸੀਗਾ।
ਤੇ ਸੰਗਤ ਜੀ, ਜਦੋਂ ਉਹਨਾਂ ਨੇ ਬਾਹਰ ਲਿਆਂਦਾ ਤਾਂ ਸੰਗਤ ਕੋਲ ਫਿਰ ਨਹੀਂ ਰਿਹਾ ਜਾ ਸਕਦਾ, ਕਿਉਂਕਿ ਤੁਹਾਨੂੰ ਪਤਾ ਹੈ ਸੰਗਤ ਜੀ, ਪੰਜਾਬ ਦੇ ਵਿੱਚ ਬਹੁਤ ਜਿਹੜੇ ਸਿੱਖ ਦੁਖੀ ਹੋ ਗਏ ਇਹ ਚੀਜ਼ਾਂ ਤੋਂ ਵੀ ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਕਿਤੇ ਕੋਈ ਬਲੇਟੇ ਨਾਲ ਅੰਗ ਪਾੜ ਜਾਂਦਾ, ਕਿਤੇ ਕੋਈ ਉੱਦਾਂ ਹੀ ਪਾੜ ਜਾਂਦਾ। ਤੇ ਇੱਥੇ ਵੀ ਜਿਹੜੀ ਉਸ ਇਨਸਾਨ ਨੇ, ਉਹ ਬੰਦੇ ਨੇ, ਜਿਹੜਾ ਦੁਸ਼ਟ ਪਾਪੀ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਫਿਰ ਸੰਗਤ ਵੱਲੋਂ ਇੱਥੇ ਸੋਧਾ ਲਾ ਦਿੱਤਾ ਗਿਆ। ਤੇ ਸੰਗਤ ਜੀ, ਉਹਦੇ ਮੂੰਹ ਵਿੱਚੋਂ ਇੱਕ ਲਫ਼ਜ਼ ਜਿਹੜਾ ਨਿਕਲ ਰਿਹਾ ਸੀਗਾ, "ਐ ਪ੍ਰਭੂ।" ਜਿਹੜਾ ਪ੍ਰਭੂ ਸ਼ਬਦ ਆ, ਉਹ ਕਿਤੇ ਨਾ ਕਿਤੇ ਈਸਾਈ ਧਰਮ ਵੱਲ ਇਸ਼ਾਰਾ ਦੇ ਰਿਹਾ, ਕਿਉਂਕਿ ਈਸਾਈ ਧਰਮ ਵਿੱਚ ਯਿਸੂ ਪ੍ਰਭੂ ਉਹਨਾਂ ਵਿੱਚ ਬੋਲਿਆ ਜਾਂਦਾ। ਇੱਥੇ ਵੀ ਉਹ ਚੀਜ਼ ਜਿਹੜੀ ਉਹਨੇ ਬੋਲਿਆ ਗਿਆ ਆ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜ਼ਰੂਰ ਇਸ ਵਿੱਚ ਇਹ ਦੇਖਿਆ ਜਾਵੇ। ਤੇ ਹੋਰ ਸਿੱਖਾਂ ਕੋਲ ਹੈ ਹੀ ਕੁਛ ਨਹੀਂ, ਸਿਰਫ ਸੋਧਾ ਹੀ ਲਾ ਸਕਦੇ ਆ। ਤੇ ਜਿਹੜਾ ਕਾਰਵਾਈ ਕੀਤੀ ਸੀ ਉਹ ਸਿੱਖਾਂ ਨੇ ਜਿਹੜੇ ਹੱਥ ਆਈ ਉਹ ਕਰ ਦਿੱਤੀ ਗਈ ਆ। ਸੋ ਸੰਗਤ ਜੀ, ਸਵੇਰੇ ਇੱਥੇ ਤੁਸੀਂ ਜ਼ਰੂਰ ਸੰਗਤ ਪਹੁੰਚਣਾ, ਕਿਉਂਕਿ ਜਿਹੜਾ ਨੇ ਇਹ ਸੋਧਾ ਲਾਇਆ ਆ, ਆਪਾਂ ਉਹਨਾਂ ਦੇ ਹੱਕ ਵਿੱਚ ਆਈਏ। ਕਿਉਂਕਿ ਜਦੋਂ ਸਾਰੀ ਸੰਗਤ ਕਹਿੰਦੀ ਆ ਭਈ ਜੀ ਸੋਧਾ ਲਾ ਦਿਓ, ਫਲਾਨਾ ਕਰ ਦਿਓ, ਹੁਣ ਜਿਹਦੇ ਸੋਧਾ ਲਾ ਦਿੱਤਾ ਗਿਆ, ਸਾਰੀ ਸੰਗਤ ਨੂੰ ਬੇਨਤੀ ਆ ਕਿ ਜ਼ਰੂਰ ਉਹਨਾਂ ਦਾ ਆਪਾਂ ਸਾਥ ਦਈਏ, ਉਹਨਾਂ ਦੀ ਕੋਈ ਵੀ ਜਿਹੜੀ ਗ੍ਰਿਫਤਾਰੀ ਨਾ ਪੈਣ ਦਈਏ ਤੇ ਨਾ ਹੀ ਉਹਨਾਂ ਦਾ ਕੋਈ ਇਹ ਕਸੂਰ ਆ, ਕਿਉਂਕਿ ਕਸੂਰ ਕਿਸੇ ਨੇ ਕੀਤਾ ਹੈ, ਉਹਨੂੰ ਸਜ਼ਾ ਉਸੇ ਜਿੱਦਾਂ ਸਿੱਖ ਧਰਮ ਤੋਂ ਮਿਲਦੀ ਆ, ਤੇ ਉਹ ਰੀਤ ਆ, ਉੱਦਾਂ ਦੇ ਦਿੱਤੀ ਗਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਇੱਥੇ ਪੜਾਅ ਤੇ ਆਏ ਆ, ਜਿੱਥੇ ਬਹੁਤ ਹੀ ਇੱਕ ਮਾੜੀ ਖਬਰ ਆਈ ਆ। ਦੁਸ਼ਟ ਪਾਪੀ ਵੱਲੋਂ ਗੁਰੂ ਸਾਹਿਬ ਜੀ ਦਾ ਅੰਗ ਪਾੜ ਕੇ ਬਾਹਰ ਲਿਜਾਇਆ ਗਿਆ। ਸੋ ਸੇਵਾਦਾਰ ਨੇ ਦੇਖ ਕੇ ਉਹਨੂੰ ਸੰਗਤ ਦੇ ਹਵਾਲੇ ਕੀਤਾ, ਸੰਗਤ ਨੇ ਉਹਨੂੰ ਚਾਟਾ ਛਕਾਤਾ। ਸੋ ਸੰਗਤ ਅੱਗੇ ਬੇਨਤੀ ਆ, ਇੱਦਾਂ ਦੇ ਕਾਰਜ ਕਰਨ ਲੱਗਿਆਂ ਕੋਈ ਝਿਜਕੇ ਨਾ, ਕੋਈ ਡਰੇ ਨਾ। ਕਾਹਦੇ ਵਾਸਤੇ? ਜਦੋਂ ਕੋਈ ਪਿੱਛੇ ਪੈਰ ਨਹੀਂ ਪੱਟਦਾ। ਅੱਜ ਅਸੀਂ ਇੱਥੇ ਆਏ ਆ ਆਪਣੇ ਪੜਾਅ ਤੋਂ, ਸਿਰਫ ਸਾਨੂੰ ਚਾਰ ਪੰਜ ਸਿੰਘ ਮਿਲੇ ਆ ਤੇ 100-150 ਦੇ ਮੁਲਾਜ਼ਮ ਸਾਨੂੰ ਨਜ਼ਰ ਆਇਆ ਆ। ਹੁਣ ਕੋਈ ਵੀ ਇੱਥੇ ਬਾਤ ਪੁੱਛਣ ਵਾਲਾ ਹੈ ਨਹੀਂ। ਸੰਗਤ ਜੀ, ਇੱਦਾਂ ਦੀ ਗੱਲਾਂ ਦਾ ਸੁਚੇਤ ਰਵੋ, ਵੱਧ ਚੜ੍ਹ ਕੇ ਸਿੰਘਾਂ ਦਾ ਸਾਥ ਦਿਓ, ਸਵੇਰੇ ਟਾਈਮ ਸਿਰ ਇੱਥੇ ਪਹੁੰਚ ਕੇ ਆਪਣਾ ਇਕੱਠ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।